ਫਿਰੋਜ਼ਪੁਰ ਅੰਦਰ ਲੁੱਟਾਂ ਖੋਹ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਲੁਟੇਰਿਆਂ ਵੱਲੋਂ ਰਾਹ ਜਾਂਦੇ ਲੋਕਾਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ। ਚਲਦੀ ਚਲਦੀ ਵੀਡੀਓ ਜਿਹੜੀ ਉਹ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਅੱਜ ਤੁਹਾਨੂੰ ਫਿਰੋਜ਼ਪੁਰ ਦੀ ਇੱਕ ਬਹਾਦਰ ਬੱਚੀ ਨਾਲ ਮਿਲਾਉਣ ਜਾ ਰਹੇ ਹਾਂ, ਜਿਸ ਨੇ ਹੌਸਲਾ ਹਾਰਨ ਦੀ ਬਜਾਏ ਲੁਟੇਰਿਆਂ ਦਾ ਸਾਹਮਣਾ ਜਿਹੜਾ ਉਹ ਕੀਤਾ। ਤਾਂ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਚੱਲਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀਆਂ ਤਸਵੀਰਾਂ, ਜਿੱਥੇ ਇੱਕ ਲੁਟੇਰੇ ਨੂੰ ਕਾਬੂ ਜਿਹੜਾ ਉਹ ਲੋਕਾਂ ਵੱਲੋਂ ਕੀਤਾ ਗਿਆ। ਤਾਂ ਗੱਲਬਾਤ ਦੌਰਾਨ ਬੱਚੀ ਨੇ ਦੱਸਿਆ ਕਿ ਉਹ ਕਲਾਸ ਲਗਾ ਕੇ ਘਰ ਵਾਪਸ ਜਾ ਰਹੀ ਸੀ, ਤਾਂ ਰਸਤੇ ਵਿੱਚ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਉਸ ਦੀ ਜੇਬ ਵਿੱਚੋਂ ਮੋਬਾਈਲ ਫੋਨ ਕੱਢ ਕੇ ਫਰਾਰ ਹੋ ਗਏ ਸਨ। ਪਰ ਉਸ ਬੱਚੀ ਨੇ ਹੌਸਲਾ ਜਿਹੜਾ ਨਹੀਂ ਹਾਰਿਆ, ਬਲਕਿ ਉਹਨਾਂ ਲੁਟੇਰਿਆਂ ਦਾ ਜਿਹੜਾ ਪਿੱਛਾ ਕੀਤਾ। ਦੱਸਿਆ ਜਾ ਰਿਹਾ ਕਿ ਕਰੀਬ ਡੇਢ ਕਿਲੋਮੀਟਰ ਦੂਰ ਤੱਕ ਇਸ ਬੱਚੀ ਨੇ ਉਹਨਾਂ ਲੁਟੇਰਿਆਂ ਦਾ ਜਿਹੜਾ ਪਿੱਛਾ ਕੀਤਾ, ਤਾਂ ਅੱਗੇ ਜਾ ਕੇ ਇਸ ਬੱਚੀ ਨੇ ਆਪਣੀ ਜਿਹੜੀ ਐਕਟਿਵਾ ਸੀਗੀ ਉਹ ਮੋਟਰਸਾਈਕਲ ਵਿੱਚ ਮਾਰ ਉਹਨਾਂ ਨੂੰ ਥੱਲੇ ਸੁੱਟ ਦਿੱਤਾ, ਜਿਸ ਤੋਂ ਬਾਅਦ ਇੱਕ ਕਾਰ ਚਾਲਕ ਨੂੰ ਰੋਕ ਉਹਨਾਂ ਦੀ ਮਦਦ ਨਾਲ ਇਹਨਾਂ ਲੁਟੇਰਿਆਂ ਨੂੰ ਕਾਬੂ ਜਿਹੜਾ ਉਹ ਕੀਤਾ ਗਿਆ। ਪਰ ਫਿਰ ਵੀ ਇੱਕ ਲੁਟੇਰਾ ਜਿਹੜਾ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਿਆ, ਇੱਕ ਲੁਟੇਰਾ ਜਿਹੜਾ ਉਹ ਕਾਬੂ ਕਰ ਲਿਆ, ਜਿਸ ਨੂੰ ਬਾਅਦ ਚ ਲੋਕਾਂ ਨੇ ਕਾਬੂ ਕਰਕੇ ਉਸ ਨੂੰ ਖੰਭੇ ਨਾਲ ਬੰਨ੍ਹ ਕੇ ਕਾਫੀ ਉਸ ਦੀ ਛਿੱਤਰ ਪਰੇਡ ਜਿਹੜੀ ਆ ਉਹ ਕੀਤੀ ਆ। ਤਾਂ ਇਸ ਪੂਰੇ ਮਾਮਲੇ ਤੇ ਉਸ ਬੱਚੀ ਦਾ ਕੀ ਕੁਝ ਕਹਿਣਾ ਹੈ, ਪਰਿਵਾਰ ਦਾ ਕੀ ਕਹਿਣਾ ਹੈ, ਉੱਥੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਬੇਟਾ, ਕੀ ਹੋਇਆ ਸੀ ਤੇਰੇ ਨਾਲ ਸਾਰਾ ਅੱਜ?
ਮੈਂ ਨਾ ਆਪਣੀ ਆਈਬੀਟੀ ਇੰਸਟੀਚਿਊਟ ਤੋਂ ਪੜ੍ਹ ਕੇ ਕਲਾਸਿਸ ਲੈ ਕੇ ਵਾਪਸ ਆ ਰਹੀ ਸੀ ਬਾਰਾਂ ਵਜੇ ਦੇ ਕਰੀਬ, ਅਤੇ ਮੈਂ ਜਦੋਂ ਬੋਨ ਕੈਫੇਟੇਰੀਆ ਦੇ ਕੋਲ ਆਈ ਨਾ, ਤਾਂ ਦੋ ਮੁੰਡੇ ਮੇਰੇ ਮਗਰ ਸੀਗੇ। ਉਹਨਾਂ ਨੇ ਮੇਰੀ ਪੋਕਿਟ 'ਚੋਂ ਫੋਨ ਕੱਢ ਲਿਆ। ਜਦੋਂ ਉਹਨਾਂ ਨੇ ਫੋਨ ਕੱਢਿਆ ਨਾ ਮੇਰਾ, ਤਾਂ ਮੈਂ ਉਹਨਾਂ ਮਗਰ ਐਕਟਿਵਾ ਆਪਣੀ ਲਾ ਲਈ, ਠੀਕ ਹੈ। ਜਦੋਂ ਮੈਂ ਆਪਣੀ ਐਕਟਿਵਾ ਮਗਰ ਲਾਈ ਨਾ, ਇਹ ਇੱਧਰ ਨੂੰ ਮੋੜਨ ਲੱਗੇ ਨਾ ਜਦੋਂ ਗੋਬਿੰਦ ਨਗਰੀ ਵਾਲੇ ਚੌਂਕ ਤੋਂ, ਤੇ ਮੈਂ ਉਹਨਾਂ ਦੇ ਵਿੱਚ ਐਕਟਿਵਾ ਮਾਰੀ ਬੜੀ ਤੇਜ਼ ਤਾਂ ਕਿ ਥੱਲੇ ਡਿੱਗ ਜਾਣ। ਉਹ ਥੱਲੇ ਡਿੱਗਣ ਦੀ ਬਜਾਏ ਨਾ ਦੁਬਾਰਾ ਉੱਠ ਕੇ ਦੁਬਾਰਾ ਅੱਗੇ ਨੂੰ ਚੱਲ ਗਏ। ਮੈਂ ਫਟਾਫਟ ਆਪਣੀ ਐਕਟਿਵਾ ਤੋਂ ਉਤਰੀ, ਮੈਂ ਜਾ ਕੇ ਇਸ਼ਾਰਾ ਕੀਤਾ ਅੱਗੇ ਗੱਡੀ ਵਾਲੇ ਨੂੰ ਕਿ ਮਤਲਬ ਉਹ ਇਸ ਤਰੀਕੇ ਨਾਲ ਉਹਨਾਂ ਨੇ ਮੇਰਾ ਫੋਨ ਲੈ ਲਿਆ। ਫਿਰ ਉਹਨਾਂ ਨੇ ਗੱਡੀ ਤੋਂ ਬਾਹਰ ਨਿਕਲ ਕੇ ਉਹਨਾਂ ਨੂੰ ਮਾਰਿਆ ਅਤੇ ਮੇਰਾ ਫੋਨ ਉਹਨਾਂ ਨੇ ਉਹਨਾਂ ਤੋਂ ਲੈ ਲਿਆ।
ਕਿੰਨੀ ਦੂਰ ਤੁਸੀਂ ਉਹਨਾਂ ਦੇ ਪਿੱਛਾ ਕੀਤਾ?
ਮੈਂ ਘੱਟੋ ਘੱਟ ਮੈਂ ਗੋਬਿੰਦ ਮਤਲਬ ਬੋਨ ਕੈਫੇਟੇਰੀਆ ਤੋਂ ਇੱਧਰ ਤੱਕ ਮੈਂ ਜਦੋਂ ਆਈ ਹਾਂ ਨਾ, ਪੂਰਾ ਰੂਟ ਮੈਂ ਉਹਨਾਂ ਦਾ ਪਿੱਛਾ ਕੀਤਾ। ਉਹ ਬਹੁਤ ਫਾਸਟ ਸੀਗੇ।
ਯਾਨੀ ਕਿਲੋ ਡੇਢ ਕਿਲੋਮੀਟਰ ਤੁਸੀਂ ਉਹਨਾਂ ਆਖਰ ਉਹਨਾਂ ਨੂੰ ਘੇਰ ਲਿਆ?
ਹਾਂਜੀ। ਹਾਂਜੀ।
ਫੋਨ ਮਿਲ ਗਿਆ ਤੁਹਾਡਾ?
ਫੋਨ ਮੇਰੇ ਕੋਲ ਹੈ।
ਹੁਣ ਕੀ ਤੁਸੀਂ ਚਾਹੁੰਦੇ ਕੀ ਹੋ? ਪੁਲਿਸ ਤੋਂ ਕੀ ਕਾਰਵਾਈ ਚਾਹੁੰਦੇ ਹੋ?
ਜੋ ਮੇਰਾ ਨੁਕਸਾਨ ਹੈ, ਮੈਂ ਬਸ ਉਹੀ ਆਪਣਾ ਭਰਪਾਈ ਕਰਵਾਉਣਾ ਚਾਹੁੰਦੀ ਹਾਂ।
ਉਹਨਾਂ ਦਾ ਪਿੱਛਾ ਕਰ ਰਹੀ ਸੀ, ਤੈਨੂੰ ਡਰ ਨਹੀਂ ਲੱਗਾ ਵੀ ਉਹ ਇੱਕ ਬਦਮਾਸ਼ ਕਿਸਮ ਦੇ, ਨਸ਼ੇੜੀ ਕਿਸਮ ਦੇ?
ਹਾਂਜੀ ਹਾਂਜੀ ਮੈਨੂੰ ਡਰ ਲੱਗ ਰਿਹਾ ਸੀ, ਨਾਲੇ ਅੱਗੋਂ ਬਹੁਤ ਜ਼ਿਆਦਾ ਗ- ਮਤਲਬ ਵਹੀਕਲਸ ਵਗੈਰਾ ਵੀ ਅੱਗੋਂ ਆ ਰਹੇ ਸੀਗੇ, ਪਰ ਮੈਂ ਪੂਰੀ ਹਿੰਮਤ ਕਰਕੇ ਮੈਂ ਉਹਨਾਂ ਕੋਲ ਗਈ ਕਿ ਹਾਂ ਵੀ ਮੈਨੂੰ ਲੈਣਾ। ਮੈਨੂੰ ਇਹ ਸੀ ਮੈਂ ਕਿਸੇ ਦੀ ਹੈਲਪ ਲਵਾਂ, ਕਿਸੇ ਨੂੰ ਕਹਾਂ ਕਿ ਉਹ ਮੇਰਾ ਫੋਨ ਲੈ ਕੇ ਚੱਲ ਗਏ। ਜਦੋਂ ਉਹ ਇੱਥੋਂ ਮੋੜਨ ਲੱਗੇ, ਮੈਨੂੰ ਇਹ ਸੀਗਾ ਕਿ ਬਸ ਮੈਂ ਉਹਨਾਂ ਦੇ ਵਿੱਚ ਆਪਣੀ ਐਕਟਿਵਾ ਮਾਰਾਂ ਤਾਂ ਕਿ ਉਹ ਥੱਲੇ ਡਿੱਗ ਜਾਣ ਅਤੇ ਮੈਂ ਵੀ ਭਾਵੇਂ ਡਿੱਗੂ, ਉਹ ਵੀ ਡਿੱਗਣ, ਅਤੇ ਬਸ ਮੇਰਾ ਫੋਨ ਮੈਨੂੰ ਮਿਲ ਜਾਏ ਕਿਸੇ ਵੀ ਤਰੀਕੇ ਨਾਲ। ਤਾਂਹੀਓ ਮੈਂ ਉਹਨਾਂ ਦਾ ਪਿੱਛਾ ਕੀਤਾ ਸੀ।
ਰੋਜ਼ ਫਿਰੋਜ਼ਪੁਰ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ, ਤੁਸੀਂ ਯੰਗ ਹੋ, ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਸ ਇਹੋ ਜਿਹੇ ਜਿਹੜੇ ਵੀ ਲੋਕ ਨੇ, ਜਿਹੜੇ ਚੋਰੀਆਂ ਕਰਦੇ ਨੇ, ਬਸ ਉਹਨਾਂ ਨੂੰ ਤੁਸੀਂ ਅੰਦਰ ਜੇਲ੍ਹ 'ਚ ਪਾ ਦਿਓ ਤਾਂ ਕਿ ਕੱਲ੍ਹ ਨੂੰ ਇਸ ਤਰੀਕੇ ਨਾਲ ਨਾ ਕੁਛ ਕਰਨ, ਬਸ।
ਨਾਮ ਮੈਂ ਕੀ ਘਟਨਾ ਵਾਪਰੀ?
ਜੀ, ਮੇਰਾ ਨਾਮ ਗੁਨਗੁਨ ਮੁਕੇਸ਼ ਹੈ ਜੀ, ਮੇਰੀ ਕੁੜੀ ਦਾ ਨਾਮ ਗੁਨਗੁਨ ਹੈ ਜੀ। ਉਹ ਆਈ ਬੀ ਪੜ੍ਹ ਕੇ ਅਕੈਡਮੀ ਤੋਂ ਜੀ। ਆ ਦੋ ਆ ਦੋ ਚੋਰ ਦੋ ਚੋਰ ਮੋਬਾਈਲ ਚੋਰ उनके मगर लगे जी। उन्होंने ਕੁੜੀ ਨੇ बहुत हिम्मत करके इनका पीछा किया जी। करते करते जी ਕੁੜੀ आ गई जी दशमेश नगर एल जी शोरूम के सामने। उन्हें ਕੁੜੀ ਨੇ ਟੱਕਰ ਮਾਰੀ ਮੋਟਰਸਾਈਕਲ ਤੋਂ, ਮੋਟਰਸਾਈਕਲ ਡਿੱਗ ਗਿਆ तो ਕੁੜੀ ਨੇ ਮੋਬਾਈਲ, ਮੁੰਡਾ ਇੱਕ ਪਿੱਛੇ ਕਾਰ ਸੇ ਆ ਰਹੀ ਸੀ, ਉਹਨੇ ਮੁੰਡੇ ਨੇ ਕਹਾ ਉਹਨੂੰ ਫੜ ਕੇ ਔਰ ਕੁੜੀ ਨੂੰ ਮੋਬਾਈਲ ਮੋਬਾਈਲ ਫੜਾਇਆ ਤੇ ਨਾਲ ਫਿਰ ਉਸਕੀ ਸੇਵਾ ਪਾਣੀ ਕੀਤੀ ਚੰਗੀ ਤਰ੍ਹਾਂ ਜੀ। ਦੋ ਬੰਦੇ- ਦੋ ਇਹ ਦੋ ਮੁੰਡੇ ਸੀ ਜੀ, ਇੱਕ ਭੱਜ ਗਿਆ ਜੀ, ਇੱਕ ਫੜਿਆ ਗਿਆ ਜੀ।
ਮੰਗ ਕੀ ਕਰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਜੀ, ਇਹਨਾਂ ਨੂੰ ਜਲਦ ਤੋਂ ਜਲਦ ਸਖਤਾਈ ਕੀਤੀ ਜਾਵੇ ਔਰ ਵੱਧ ਤੋਂ ਵੱਧ ਇਹ ਚੋਰਾਂ ਨੂੰ ਕੋਈ ਕਾਰਵਾਈ ਕੀਤੀ ਜਾਵੇ। ਬਹੁਤ ਮਾੜਾ ਹਾਲ ਹੈ ਜੀ ਫਿਰੋਜ਼ਪੁਰ ਦਾ, ਆਹ ਬਹੁਤ ਗਲਤ ਹੋ ਰਹਾ ਹੈ। ਕੱਲ ਵੀ ਇੱਕ ਮੋਬਾਈਲ ਖੋ ਕੇ ਲੈ ਗਏ ਇੱਥੋਂ ਜੀ। ਹਾਂਜੀ, ਕੱਲ ਵੀ ਸ਼ਾਮੀ ਇੱਕ ਮੋਬਾਈਲ ਖੋ ਕੇ ਲੈ ਗਏ। ਰੋਜ਼ ਰੋਜ਼ ਡੇਲੀ ਦਾ ਕੰਮ ਹੈ ਜੀ ਇਹਨਾਂ ਦਾ। ਆਹੀ ਬੰਦੇ ਛੇਲੇ ਦੇ ਜਿਹੜੇ ਬਾਰ-ਬਾਰ ਚੋਰੀਆਂ ਨੂੰ ਅੰਜਾਮ ਦਿੰਦੇ ਨੇ, ਇਹ ਮੋਬਾਈਲ ਖੋਹਦੇ ਨੇ, ਜਨਾਨੀ ਦੇ ਪਰਸ ਛੀਨਦੇ ਜੀ, ਚੈਨਾ ਛੀਨਦੇ ਜੀ, ਤੇ ਇਹਨਾਂ ਦਾ ਰੋਜ਼ ਦਾ ਕੰਮ ਹੋ ਗਿਆ ਜੀ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜੀ, ਇਹਨਾਂ ਨੂੰ ਵੱਧ ਤੋਂ ਵੱਧ ਜਲਦ ਤੋਂ ਜਲਦ ਪਕੜਾ ਜਾਵੇ ਜੀ। ਧੰਨਵਾਦ।
ਮੇਰਾ ਨਾਮ ਜਸਪਾਲ ਹੈ ਜੀ।
ਕੀ ਗੱਲਬਾਤ ਹੈ, ਕੀ ਘਟਨਾ?
ਇਹ ਇਧਰੋਂ ਬੇਟੀ ਆਈ ਗੁੜੀਆ, ਇੱਥੋਂ ਐ ਮੁੜਨ ਲੱਗੀ ਏ, ਇਹ ਮੋਟਰਸਾਈਕਲ ਦੇ ਮਗਰੋਂ ਖੋਹ ਕੇ ਮੋਬਾਈਲ ਤੇ ਉਹਨਾਂ ਦਾ ਐ ਨੂੰ ਭੱਜੇ ਨੇ ਤੇ ਉਹ ਗੁੜੀਆ ਵਿਚਾਰੀ ਇੱਕੋ ਦਮ ਫੜਾਕ ਕਰਕੇ ਸੜਕ ਤੇ ਡਿੱਗ ਪਈ ਏ। ਅੱਗੇ ਜਾ ਕੇ ਕਾਰ ਦੇ ਵਿੱਚ ਵੱਜੇ ਨੇ ਤੇ ਫੜੀਚ ਗਏ ਨੇ, ਨਹੀਂ ਤੇ ਇਹਨਾਂ ਨੇ ਕਾਬੂ ਨਹੀਂ ਸੀ ਆਉਣਾ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ, ਇੱਕ ਜਣਾ ਭੱਜ ਗਿਆ ਤੇ ਇੱਕ ਜਣਾ ਕਾਬੂ ਆ ਗਿਆ। ਇਹ ਸਰਕਾਰ ਨੂੰ ਚਾਹੀਦਾ। ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਪਤਾ ਲੱਗਾ?
ਇਹ ਇੱਛੇ ਵਾਲੇ ਪਿੰਡ ਦਾ ਰਹਿਣ ਵਾਲਾ ਕਹਿੰਦਾ।
ਤਾਂ ਕਿਵੇਂ ਦੇਖਦੇ ਹੋ ਲਗਾਤਾਰ ਹੀ ਚੋਰਾਂ ਵੱਲੋਂ ਇਹ
ਬਹੁਤ ਮਾੜਾ ਕੰਮ ਹੈ ਜੀ ਇਹ। ਛੋਟੀਆਂ ਛੋਟੀਆਂ ਬੇਟੀਆਂ ਦੇ ਮੋਬਾਈਲ ਖੋਹ ਕੇ ਲੈ ਜਾਂਦੇ ਨੇ। ਇਹ ਬਹੁਤ ਹੀ ਇਹਨਾਂ ਵਾਸਤੇ ਗਲਤ ਕੰਮ ਹੈ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੇ ਉੱਤੇ ਇਹਨਾਂ ਦਾ ਕਾਬੂ ਕੀਤਾ ਜਾਵੇ, ਇਹਨਾਂ ਦੇ ਸਖਤੀ ਕੀਤੀ ਜਾਵੇ। ਅਗਰ ਉਹ ਪਿੱਛੋਂ ਸਕਾਰਪੀਓ ਗੱਡੀ ਆ ਰਹੀ ਸੀ, ਅਗਰ ਉਹ ਬੇਟੀ ਦੇ ਉੱਤੇ ਚੜ ਜਾਂਦੀ ਤੇ ਉਹਦੀ ਵਿਚਾਰੇ ਦੀ ਜਾਨ ਚਲੀ ਜਾਂਦੀ ਸੀ। ਉਹ ਬਚ ਗਈ, ਉਹ ਇਸੇ ਕਰਕੇ ਬਚ ਗਈ, ਕਿਸਮਤ ਨਾਲ ਬਚ ਗਈ ਹੈ ਜੀ। ਇੱਕੋ ਦਮ ਭੱਜੇ ਨੇ ਅੱਗੋਂ ਕਾਰ ਦੇ ਵਿੱਚ ਨਾਲ ਤਾਂ ਭੱਜ ਗਿਆ ਹਾਂ।